ਦਵੇ ਕਿ ਨਹੀਂ ਭਲਿਓ, ਬਾਣੀ ਹੈ ਜਿਹੜੀ ਉਹ ਇਹਨਾਂ ਕਰਮ ਕਾਂਡਾਂ ਤੋਂ ਰੋਕਦੀ ਹੈ। ਤੇ ਮੇਰੇ ਖਿਆਲ 'ਚ ਜੇ ਕੋਈ ਐਦਾਂ ਦੀ ਜਾਗਰਤੀ ਦੇ ਨਾਲ ਗੱਲ ਕਰੇ, ਲੋਕ ਜਾਗਣ ਦੀ ਬਜਾਏ ਸਗੋਂ ਉਲਟਾ ਡਾਂਗਾ ਖਿੱਚ ਲੈਂਦੇ ਨੇ, ਕਹਿੰਦੇ ਇਹ ਬਾਬੇ ਨੂੰ ਬਦਲੋ। ਪੰਜਾਬ ਦੇ ਵਿੱਚ ਬਹੁਤ ਇੱਦਾਂ ਦੇ ਗੁਰੂ ਘਰ ਗੁਰਦੁਆਰੇ ਨੇ ਜਿੱਥੇ ਪਿੰਡ ਵਾਲਿਆਂ ਨੇ ਉੱਥੋਂ ਦੇ ਪ੍ਰਚਾਰਕ ਗ੍ਰੰਥੀਆਂ ਦਾ ਜੁੱਲੀ ਬਿਸਤਰਾ ਚੁਕਾ ਦਿੱਤਾ, ਗ੍ਰੰਥੀ ਬਦਲ ਦਿੱਤੇ, ਪਰ ਆਪ ਪਿੰਡ ਨਹੀਂ ਬਦਲਿਆ ਕੋਈ ਵੀ। ਕਿਉਂ? ਇਹੋ ਜਿਹੇ ਪ੍ਰਚਾਰਕਾਂ ਨੂੰ ਮੈਂ ਜਾਣਦਾ ਜਿਨ੍ਹਾਂ ਨੂੰ ਇਸ ਗੱਲੋਂ ਗੁਰਦੁਆਰੇ ਵਿੱਚੋਂ ਭਜਾ ਦਿੱਤਾ ਗਿਆ ਕਿ ਇਹ ਤਾਂ ਜੀ ਸੁਬਾਹ ਸ਼ਾਮ ਇਹ ਗੁਰਬਾਣੀ ਦੀ ਗੱਲ ਕਰਦਾ, ਪਰ ਨਾਲੋਂ ਨਾਲ ਇਹ ਵਹਿਮਾਂ ਭਰਮਾਂ ਦਾ ਵੀ ਖੰਡਨ ਕਰਦਾ, ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਅੱਧਾ ਪਿੰਡ ਇੱਕ ਪਾਸੇ ਹੁੰਦਾ, ਕੋਈ ਡੇਰੇ ਨਾਲ ਜੁੜਿਆ, ਕੋਈ ਕਿਸੇ ਨਾਲ ਜੁੜਿਆ। ਉਹ ਨਹੀਂ ਚਾਹੁੰਦੇ ਕਿ ਸੁਬਾਹ ਸ਼ਾਮ ਜਿਹੜੀ ਵਿਚਾਰ ਹੋਵੇ ਤੇ ਉਹ ਵਿਚਾਰ ਸਿੱਧੀ ਜਾ ਕੇ ਸਾਡੇ ਬਾਬੇ ਦੀ ਹਿੱਕ ਵਿੱਚ ਵੱਜਦੀ ਹੈ ਤੇ ਫਿਰ ਸਾਡੇ ਬਾਬੇ ਦੀ ਨਿਰਾਦਰੀ ਹੁੰਦੀ ਹੈ, ਕਹਿੰਦੇ ਬਾਬਾ ਹੀ ਬਦਲੋ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਲਈ ਕਦੇ ਬਾਣੀ ਨੂੰ ਪੜ੍ਹਦਿਆਂ।